ਕੀ ਕਹੋਗੇ ਸਰ ਤੁਸੀਂ, ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਵੇਖੋ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੀ ਸਾਰੀ ਸਿੱਖ ਕੌਮ ਦੇਣ ਨਹੀਂ ਦੇ ਸਕਦੀ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਜਿਹੜਾ ਹੈਗਾ ਪੰਥ ਲਈ ਵਾਰਿਆ। ਬਾਕੀ ਰਹੀ ਪ੍ਰਬੰਧ ਦੀ ਗੱਲ, ਅਸੀਂ ਵੇਖ ਕੇ ਬਹੁਤ ਖੁਸ਼ ਹੋਏ ਹਾਂ। ਇੱਥੇ ਐਡਾ ਵਧੀਆ ਪ੍ਰਬੰਧ ਆ ਹਰ ਪੱਖੋਂ। ਜੇ ਲੰਗਰ ਦਾ ਵੇਖ ਲਈਏ, ਲੰਗਰ 'ਚ ਬਹੁਤ ਵਧੀਆ ਵਾ। ਰਿਹਾਇਸ਼ ਦਾ ਪ੍ਰਬੰਧ ਵੀ ਵੇਖਿਆ ਸੀ, ਬਹੁਤ ਵਧੀਆ। ਕੋਈ ਇਸ ਬਾਰੇ ਕੋਈ ਮਤਲਬ ਕੋਈ ਕਮੀ ਨਹੀਂ ਹੈ ਕਿਸੇ ਦੀ।
ਸੰਗਤਾਂ ਦੀ ਕਿੰਨੀ ਕੁ ਆਮਦ ਹੈ ਜੀ?
ਸੰਗਤਾਂ ਦੀ ਵੇਖ ਲਓ, ਆ ਤੁਹਾਡੇ ਸਾਹਮਣੇ ਆ, ਕਾਫੀ ਆਮਦਨ ਹੋ ਰਹੀ ਆ। ਤਕਰੀਬਨ ਇਹਦੇ 'ਚ ਸਾਨੂੰ ਤਾਂ ਲੱਗਦਾ ਵੀ ਇਹ ਮ- ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਸੰਗਤ ਰੋਜ਼ ਆ ਹੀ ਰਹੀ ਹੈ ਇੱਥੇ ਹੁਣ ਇਹਨਾਂ ਦਿਨਾਂ 'ਚ।
ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਸੰਗਤ ਜ਼ਿਆਦਾ ਅੰਮ੍ਰਿਤਸਰ ਨਤਮਸਤਕ ਹੁੰਦੀ ਹੈ, ਤੁਸੀਂ ਤਖਤ ਸਾਹਿਬ ਮੱਥਾ ਟੇਕਣ ਆਏ ਹੋ ਜੀ।
ਵੇਖੋ ਜੀ, ਸਾਡਾ ਇਹ ਸਾਡੀ ਜਨਮ ਅ, ਭੂਮੀ ਆ ਖਾਲਸੇ ਦੀ, ਤੇ ਅਸੀਂ ਇੱਥੇ ਨਹੀਂ ਆਵਾਂਗੇ? ਇੱਥੋਂ ਤਾਂ ਸਾਨੂੰ ਸੇਧ ਮਿਲਦੀ ਆ ਸਾਰੀ। ਹਾਂਜੀ, ਇਸ ਕਰਕੇ ਸਾਨੂੰ ਅਸੀਂ ਬਹੁਤ ਬਹੁਤ ਉਹਨਾਂ ਦੇ ਜਿਹੜੇ ਆ ਸਾਡਾ ਸਿੱਖ ਕੌਮ ਤੇ ਪਰਉਪਕਾਰ ਆ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ।
ਲੱਗਦਾ ਜੀ ਕਿ ਨਵੀਂ ਪਨੀਰੀ ਜਿਹੜੀ ਆ, ਉਹਨੂੰ ਵੀ ਇਹਨਾਂ ਗੁਰੂ ਘਰਾਂ 'ਚ ਲਿਆ ਕੇ ਮੱਥਾ ਟਿਕਾ ਕੇ ਪੂਰਾ ਇਤਿਹਾਸ।
ਹਾਂ, ਬਿਲਕੁਲ ਸਿਖਾਉਣਾ ਚਾਹੀਦਾ ਔਰ ਸਿੱਖ ਵੀ ਰਹੇ ਨੇ। ਕਾਫੀ ਫਰਕ ਪੈ ਰਿਹਾ, ਬੜਾ ਬਦਲਾਅ ਹੋ ਰਿਹਾ। ਜੋ ਸ਼੍ਰੋਮਣੀ ਕਮੇਟੀ ਪ੍ਰਚਾਰ ਕਰ ਰਹੀ ਆ, ਉਹ ਬਹੁਤ ਵਧੀਆ ਕਰ ਰਹੀ ਆ।
ਇਹ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ, ਕੀ ਕਹੋਗੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ?
ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਦੁਨੀਆ ਦੇ ਕੋਨੇ-ਕੋਨੇ ਦੇ ਦੇਸਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਖਤ ਸ੍ਰੀ ਕੇਸਗੜ੍ਹ ਖਾਸ ਕਰਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸ ਨਗਰ ਕੀਰਤਨ ਇਲਾਕੇ ਦੇ ਵਿੱਚੋਂ ਆ ਰਹੇ ਹੈ। ਉਹਨਾਂ ਦਸਾਂ ਨਗਰਾਂ ਕੀਰਤਨ ਵਿੱਚ ਹਜ਼ਾਰਾਂ ਦੀਆਂ ਸੰਗਤਾਂ ਇੱਥੇ ਸ਼ਾਮ ਨੂੰ ਪੰਜ ਵਜੇ ਪਹੁੰਚ ਰਹੀਆਂ ਹੈ ਤੇ ਵੈਸੇ ਵੀ ਕਈ ਦਿਨ ਤੋਂ ਲਗਾਤਾਰ ਸੰਗਤ ਦਾ ਤਾਂਤਾ ਲੱਗਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਹੈ। ਇੱਥੋਂ ਦੇ ਪ੍ਰਬੰਧਕ ਮੈਨੇਜਰ ਸਾਹਿਬ ਮਲਕੀਤ ਸਿੰਘ ਜੀ, ਸਿੰਘ ਸਾਹਿਬ ਜੀ, ਸਾਰਿਆਂ ਵੱਲੋਂ ਇੱਥੋਂ ਰਲ ਕੇ ਸਾਰਾ ਵਧੀਆ ਪ੍ਰਬੰਧ ਕੀਤੇ ਗਏ ਆ, ਸਜਾਵਟ ਵਧੀਆ ਕੀਤੀ ਗਈ ਹੈ ਤੇ ਨਾਲ ਹੀ ਸੰਗਤਾਂ ਦਾ ਬੜਾ ਉਤਸ਼ਾਹ ਹੈ। ਸੰਗਤਾਂ ਹੁੰਮ ਹੁਮਾ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਪਹੁੰਚ ਰਹੀ ਹੈ।
ਖੁਸ਼ੀ ਹੁੰਦੀ ਹੈ, ਤੁਸੀਂ ਹੁਣੇ ਮੱਥਾ ਟੇਕ ਕੇ ਆਏ ਹੋ ਦਰਬਾਰ ਦੇ ਵਿੱਚ, ਕਿੰਨੀ ਖੁਸ਼ੀ ਹੁੰਦੀ ਹੈ ਖਾਸ ਤੌਰ ਤੇ ਇਸ ਦਿਹਾੜੇ ਤੇ ਆਉਣਾ? ਵੈਸੇ ਤਾਂ ਸੰਗਤ ਆਉਂਦੀ ਆਉਂਦੀ ਹੈ।
ਦੇਖੋ, ਅਸੀਂ ਆਪਣੇ ਨਲਾਇਕ ਜੇ ਬੱਚੇ ਦਾ ਜਦੋਂ ਜਨਮ ਦਿਨ ਮਨਾਉਂਦੇ ਆ, ਅਸੀਂ ਉਹਨੂੰ ਬਹੁਤ ਵਧੀਆ ਪੇਸ਼ ਕਰਦੇ ਆ ਤੇ ਅਸੀਂ ਉਹਦੇ ਜਨਮ ਦਿਨ ਤੇ ਅਸੀਂ ਵੱਧ ਤੋਂ ਵੱਧ ਜਾਇਜ਼ ਨਜਾਇਜ਼ ਖਰਚੇ ਕਰਦੇ ਆ ਤੇ ਸਾਨੂੰ ਖੁਸ਼ੀ ਮਿਲ ਜਾਂਦੀ ਹੈ ਥੋੜ੍ਹੀ ਬਹੁਤੀ। ਪਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸੰਗਤਾਂ, ਸਾਨੂੰ ਖਾਸ ਕਰਕੇ ਬੜਾ ਸਕੂਨ ਹੈ। ਅਸੀਂ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਕੱਲ੍ਹ ਨੂੰ ਵੀ ਇੱਥੇ ਪਹੁੰਚ ਰਹੇ ਹੈ ਤੇ ਇਹ ਜੋ ਸਕੂਨ ਹੈ, ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਵੰਡਣਾ ਹੈ। ਕਿਹਨੂੰ ਕਿੰਨਾ ਆਉਣਾ, ਕਿਹਨੂੰ ਕਿੰਨਾ ਆਉਣਾ, ਕਿਹਦੀ ਕਿੰਨੀ ਸ਼ਰਧਾ ਹੈ, ਇਹ ਪਰਮਾਤਮਾ ਹੀ ਜਾਣਦਾ। ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰੋਪੜ ਦਾ ਆਇਆ ਜੀ ਤੇ ਮੈਂ ਆਪਣੇ ਪੂਰੇ ਪਰਿਵਾਰ ਨਾਲ ਆਇਆ ਉਰੇ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਉਰੇ ਆ ਕੇ। ਸਜਾਵਟ ਵੀ ਬਹੁਤ ਵਧੀਆ ਕੀਤੀ ਹੋਈ ਹੈ ਤੇ ਸੰਗਤ ਬਹੁਤ ਜ਼ਿਆਦਾ ਹੀ ਹੈ, ਭੀੜ ਜ਼ਿਆਦਾ ਹੈ।
ਸਰ, ਪਹਿਲੀ ਵਾਰ ਆਏ ਹੋ, ਪਹਿਲਾਂ ਵੀ ਆਉਂਦੇ ਹੋ ਇੱਥੇ?
ਮੈਂ ਦੂਜੀ ਵਾਰ ਆਇਆ ਜੀ ਉਰੇ।
ਦੂਜੀ ਵਾਰ ਹੈ। ਕਿੰਨਾ ਮਹਿਸੂਸ ਕਰਦੇ ਹੋ ਇੱਥੇ ਪਹੁੰਚ ਕੇ?
ਵਧੀਆ, ਸ਼ਾਂਤੀ ਜਿਹੀ ਲੱਗਦੀ ਐ, ਵਧੀਆ ਲੱਗਦਾ ਜੀ।
ਲੱਗਦਾ ਹੈ ਖਾਸ ਤੌਰ ਤੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਆ ਕੇ ਖੁਦ ਨੂੰ ਖੁਸ਼ੀ ਮਹਿਸੂਸ
ਹਾਂਜੀ ਸਰ, ਹਾਂਜੀ, ਬਹੁਤ ਵਧੀਆ ਲੱਗਦਾ ਜੀ ਆ ਕੇ ਉਰੇ ਮੱਥਾ ਟੇਕਣ ਆਏ ਆ।